ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੇ ਇਸ ਵਿਸ਼ੇ ਵਿੱਚ ਗੱਲ ਕਰਾਂਗੇ ਵੀ ਕੱਲ ਵੀਰਵਾਰ ਦਾ ਦਿਨ ਹੈ ਤੇ ਵੀਰਵਾਰ ਦਾ ਦਿਨ ਆਪਾਂ ਕਿਵੇਂ ਕੱਲ ਨੂੰ ਮਨਾਉਣਾ ਹੈ ਜੀ, ਕਿਹੜਾ ਕਰਮ ਕਿਸ ਤਰ੍ਹਾਂ ਕਰਨਾ ਹੈ, ਸੋ ਇਸ ਬਾਰੇ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਸੁਣਨਾ ਜੀ, ਜਿਹੜੀਆਂ ਵੀ ਰੂਹਾਂ ਵੀਰਵਾਰ ਦੀ ਸੇਵਾ ਕਰਦੀਆਂ ਆ। ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ, ਉਹ ਵੀ ਜ਼ਰੂਰ ਸੁਣਨੀਆਂ ਤਾਂ ਕਿ ਕਈ ਗੱਲਾਂ ਦਾ ਕਮੈਂਟਾਂ ਵਿੱਚੋਂ ਵੀ ਜਵਾਬ ਮਿਲ ਸਕਦਾ ਹੈ ਜੀ ਤੁਹਾਨੂੰ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ, ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ। ਸੋ ਹੁਣ ਆਪਾਂ ਵੀਡੀਓ ਸ਼ੁਰੂ ਕਰੀਏ। ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਇੱਕ ਸਟੂਡੈਂਟ ਹਾਂ ਤੇ ਮੈਨੂੰ ਇਹਦੇ ਬਾਰੇ ਦੱਸਿਆ ਜਾਵੇ ਕਿ ਜਦੋਂ ਵੀ ਮੈਂ ਪੇਪਰ ਕਰਨ ਲੱਗਦੀ ਹਾਂ ਤੇ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ, ਮੈਂ ਬਿਮਾਰ ਹੋ ਜਾਂਦੀ ਹਾਂ। ਸੋ ਇਹਦੇ ਬਾਰੇ ਕਹਿੰਦੇ ਕਿ ਦੱਸੋ, ਅਸੀਂ ਪਹਿਲਾਂ ਵੀ ਕਮੈਂਟ ਕੀਤਾ ਸੀ ਜੀ। ਸੋ ਦੇਖੋ ਜੀ, ਜਦੋਂ ਤੁਸੀਂ ਸੇਵਾ ਕਰਦੇ ਹੋ, ਤੁਹਾਡੇ ਬਜ਼ੁਰਗ ਜਾਣੀ ਤੁਹਾਡੇ ਮਾਤਾ ਪਿਤਾ ਕਿਸੇ ਦੀ ਵੀ ਜਿਹਦੀ ਵੀ ਸੇਵਾ ਕਰਦੇ ਆ, ਉਹ ਇੱਕ ਗੱਲ ਧਿਆਨ ਰੱਖਿਆ ਕਰਨ ਕਿ ਆਪਣੇ ਬਜ਼ੁਰਗਾਂ ਦਾ ਨਿਗਮਾ ਜ਼ਰੂਰ ਪਾਇਆ ਕਰਨ। ਸੋ ਬਜ਼ੁਰਗ ਦਾ ਨਿਗਮਾ ਪਾਉਂਗੇ ਤਾਂ ਜੋ ਆਪਾਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ ਉਹ ਸਫਲ ਹੋ ਜਾਂਦੀ ਹੈ ਤੇ ਬਜ਼ੁਰਗ ਮੂਹਰੇ ਹੋ ਕੇ ਤੁਹਾਡੀਆਂ ਅਰਦਾਸਾਂ ਨੂੰ ਕਬੂਲ ਕਰਾ ਦਿੰਦਾ ਹੈ। ਸੋ ਇਸ ਕਰਕੇ ਕਈ ਰੂਹਾਂ ਪੀਰਾਂ ਫਕੀਰਾਂ ਨੂੰ ਮੰਨ ਰਹੀਆਂ, ਕੋਈ ਦੇਵੀ ਦੇਵਤੇ ਨੂੰ ਮੰਨ ਰਿਹਾ, ਪਰ ਬਜ਼ੁਰਗਾਂ ਨੂੰ ਕਿਤੇ ਨਾ ਕਿਤੇ ਪਿੱਛੇ ਰੱਖਦੇ ਆ। ਸੋ ਬਜ਼ੁਰਗ ਦੀ ਜਦੋਂ ਰੌਣ ਹੋਵੇ ਉੱਥੇ ਫਿਰ ਪੀਰ ਫਕੀਰ ਵੀ ਕੰਮ ਨਹੀਂ ਕਰ ਸਕਦੇ, ਕਿਉਂਕਿ ਪਹਿਲਾਂ ਉਹਨਾਂ ਨੂੰ ਵੀ ਉਹ ਚੀਜ਼ ਹੈ, ਮੁੱਢ ਹੈ ਜਿਨ੍ਹਾਂ ਨੇ ਉਹਨਾਂ ਦੀ ਸੇਵਾ ਕੀਤੀ ਹੈ ਤੇ ਉਹ ਸੇਵਾ ਫਿਰ ਅੜ ਕੇ ਲੈ ਲੈਂਦੇ ਆ। ਰੌਣ ਇੰਨੀ ਕੁ ਹੋ ਜਾਂਦੀ ਹੈ ਜਦੋਂ ਇਹ ਸਭ ਮੁਸ਼ਕਲਾਂ ਆਉਂਦੀਆਂ ਆ ਤੇ ਇੱਥੇ ਇਹੀ ਇੱਕ ਮਰੋੜੀ ਹੁੰਦੀ ਆ। ਸੋ ਜੇਕਰ ਆਪਾਂ ਇਸ ਲਾਈਨ ਨੂੰ ਸਹੀ ਕਰ ਲਿਆ ਤੇ ਫਿਰ ਸਾਰੀ ਲਾਈਨ ਸਹੀ ਹੋ ਜਾਂਦੀ ਆ। ਪੀਰਾਂ ਫਕੀਰਾਂ ਦੀ ਵੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਉਹ ਬਜ਼ੁਰਗ ਫਿਰ ਕੰਮ ਕਰਵਾ ਦਿੰਦਾ ਹੈ। ਪੀਰਾਂ ਫਕੀਰਾਂ ਅੱਗੇ ਫਿਰ ਉਹ ਬਜ਼ੁਰਗ ਅਰਦਾਸ ਕਰਦੇ ਆ ਕਿ ਆਹ ਕੰਮ ਬਣ ਜਾਵੇ, ਤਾਂ ਫਿਰ ਉਹ ਵੀ ਮੂਹਰੋਂ ਹਾਮੀ ਭਰ ਦਿੰਦੇ ਆ। ਸੋ ਜਿੱਥੇ ਪੀਰਾਂ ਦੀ ਸੇਵਾ ਫੁੱਲ ਹੁੰਦੀ ਆ, ਪੀਰਾਂ ਦੀ ਕੋਈ ਰੁੰਨ ਨਹੀਂ ਹੁੰਦੀ, ਪਰ ਉੱਥੇ ਬਜ਼ੁਰਗ ਦੀ ਰੁੰਨ ਨਿਕਲ ਜਾਂਦੀ ਆ। ਸੋ ਇਸ ਕਰਕੇ ਬਜ਼ੁਰਗਾਂ ਨੂੰ ਯਾਦ ਜ਼ਰੂਰ ਨਾਲ ਕਰਿਆ ਕਰੋ ਤੇ ਇੱਕ ਗੱਲ ਦਾ ਹੋਰ ਧਿਆਨ ਰੱਖੋ ਕਿ ਦੋ ਟਾਈਮ ਅਰਦਾਸ ਜ਼ਰੂਰ ਕਰਿਆ ਕਰੋ। ਮਨ ਵਿੱਚ ਇੱਕ ਵਿਸ਼ਵਾਸ ਬਣਾਓ ਕਿ ਇੱਕ ਤਾਕਤ ਸਾਡੇ ਨਾਲ ਰਹਿੰਦੀ ਆ, ਅਸੀਂ ਜਿਹਦੀ ਸੇਵਾ ਕਰਦੇ ਹਾਂ ਬਹੁਤ ਕਰਨੀ ਦਾ ਮਾਲਕ ਹੈ, ਬਹੁਤ ਵੱਡੀ ਹਸਤੀ ਹੈ, ਉਹ ਸਾਡੇ ਨਾਲ ਹੈ ਤੇ ਸਾਡਾ ਕੁਛ ਮਾੜਾ ਨਹੀਂ ਹੋ ਸਕਦਾ। ਸੋਚ ਨੂੰ ਇਹੋ ਜਿਹਾ ਬਣਾਓ, ਇਕੱਲਾ ਸੋਚਣਾ ਹੀ ਨਹੀਂ ਹੈ, ਬੋਲਣਾ ਹੀ ਨਹੀਂ ਇਹ ਸ਼ਬਦ, ਇਹ ਮਨ ਵਿੱਚ ਧਾਰਨਾ, ਅੰਦਰੋਂ ਤੁਹਾਡੇ ਇਹ ਲਫ਼ਜ਼ ਨਿਕਲਣੇ ਚਾਹੀਦੇ ਆਪਣੇ ਮਾਲਕ ਦੇ ਪ੍ਰਤੀ। ਸੋ ਫਿਰ ਸਭ ਕੁਝ ਸਹੀ ਹੋ ਜਾਂਦਾ ਹੈ ਜੀ। ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਤੁਹਾਡੇ ਪੁਰਾਣੇ ਚੈਨਲ ਤੇ ਵੀ ਸਾਰੀਆਂ ਵੀਡੀਓ ਦੇਖਦੇ ਰਹੇ, ਪਰ ਤੁਸੀਂ ਸਾਡੇ ਕਮੈਂਟ ਦਾ ਜਵਾਬ ਕਿਉਂ ਨਹੀਂ ਦਿੰਦੇ? ਸੋ ਦੇਖੋ ਜੀ, ਤੁਸੀਂ ਸਾਨੂੰ ਆਪਣਾ ਨਾਮ ਲਿਖ ਕੇ ਦੁਬਾਰਾ ਤੋਂ ਕਮੈਂਟ ਕਰ ਦਿਓ ਜੇਕਰ ਜ਼ਿਆਦਾ ਸਮਾਂ ਹੋ ਗਿਆ, ਕਿਉਂਕਿ ਆਪਾਂ ਕਈ ਵਾਰ ਦੱਸਿਆ ਕਿ ਕੋਈ ਨਾ ਕੋਈ ਮੁਸ਼ਕਲ ਹੈ ਸਾਡੀ ਜਿਹਦੀ ਕਾਰਨ ਅਸੀਂ ਛੇਤੀ ਕਿਤੇ ਜਵਾਬ ਨਹੀਂ ਦੇ ਸਕਦੇ, ਕਿਉਂਕਿ ਕਮੈਂਟ ਜਿਵੇਂ ਅੱਜ ਆ ਗਏ ਆ,
ਉਹਨੂੰ ਮਹੀਨਾ ਵੀ ਲੱਗ ਸਕਦਾ ਹੈ ਦੱਸਣ ਨੂੰ, ਪਰ ਦੱਸੀ ਤਾਂ ਜ਼ਰੂਰ। ਇਹ ਨਹੀਂ ਕਿ ਕਿਸੇ ਦੇ ਕਮੈਂਟ ਦਾ ਜਵਾਬ ਨਹੀਂ ਦੇਣਾ, ਜਵਾਬ ਆਪਾਂ ਸਾਰਿਆਂ ਦੇ ਕਮੈਂਟਾਂ ਦੇ ਦੇਈਦੇ ਆ। ਸੋ ਕਈ ਵਾਰ ਕਈ ਰੂਹਾਂ ਕੀ ਕਰਦੀਆਂ ਹੈ ਕਿ ਕਮੈਂਟ ਕਰ ਦਿੱਤਾ, ਮੁੜ ਕੇ ਵੀਡੀਓ ਸੁਣਦੀਆਂ ਨਹੀਂ, ਕਿਉਂਕਿ ਕਈ ਆਈਡੀਆਂ ਦਿਮਾਗ ਵਿੱਚ ਰਹਿ ਜਾਂਦੀਆਂ ਕਿ ਅਸੀਂ ਇਹਨਾਂ ਦਾ ਜਵਾਬ ਦਿੱਤਾ ਸੀ, ਪਰ ਇਹਨਾਂ ਨੇ ਦੁਬਾਰਾ ਫਿਰ ਲਿਖ ਕੇ ਭੇਜਿਆ ਕਿ ਤੁਸੀਂ ਸਾਡੇ ਸਵਾਲ ਦਾ ਜਵਾਬ ਨਹੀਂ ਦਿੱਤਾ। ਸੋ ਇੱਥੋਂ ਪਤਾ ਚੱਲ ਜਾਂਦਾ ਕਿ ਰੂਹਾਂ ਵੀਡੀਓ ਨੂੰ ਹਰ ਰੋਜ਼ ਨਹੀਂ ਸੁਣ ਰਹੀਆਂ। ਹਰ ਰੋਜ਼ ਸੁਣਨਗੀਆਂ ਤੇ ਤੁਹਾਨੂੰ ਪਤਾ ਚੱਲੇਗਾ ਕਿ ਤੁਹਾਡੇ ਸਵਾਲ ਦਾ ਜਵਾਬ ਮਿਲਿਆ ਹੋਇਆ ਆ। ਸੋ ਵੀਡੀਓ ਨੂੰ ਰੋਜ਼ ਸੁਣਿਆ ਕਰੋ, ਪਤਾ ਨਹੀਂ ਕਦ ਕਦੋਂ ਵਾਰੀ ਆ ਜਾਵੇ। ਛੇਤੀ ਵੀ ਦੱਸ ਸਕਦੇ ਆ ਕਮੈਂਟ, ਕਿਉਂਕਿ ਕਈ ਵਾਰ ਜਲਦਬਾਜ਼ੀ ਵਿੱਚ ਵੀਡੀਓ ਬਣਾਈ ਦੀ ਆ ਤੇ ਬਹੁਤਾ ਥੱਲੇ ਕਮੈਂਟਾਂ ਦੇ ਨਹੀਂ ਜਾਈਦਾ, ਜੋ ਮੂਹਰੇ ਹੁੰਦੇ ਆ ਉਹੀ ਦੱਸ ਦਈਦੇ ਆ, ਕਿਉਂਕਿ ਜਿੱਦਣ ਕਾਹਲੀ ਹੋਵੇ। ਸੋ ਇਹ ਥੋੜ੍ਹੀ ਮਜਬੂਰੀ ਹੈ। ਜੇਕਰ ਗੱਲ ਕਰੀਏ ਕਿ ਅੱਜ ਸੌ ਕਮੈਂਟ ਆ ਗਿਆ, ਅੱਜ ਹੀ ਆਪਾਂ ਦੱਸ ਦਈਏ, ਦੂਏ ਦਿਨ ਦੱਸ ਦਈਏ, ਸੋ ਇਸ ਤਰ੍ਹਾਂ ਹੁੰਦੀ ਨਹੀਂ। ਚਾਰ ਪੰਜ ਕਮੈਂਟ ਕਈ ਵਾਰ ਦੱਸ ਹੁੰਦੇ, ਕਈ ਵਾਰ ਦੋ ਤਿੰਨ ਹੀ ਦੱਸ ਹੁੰਦੇ ਆ, ਕਿਉਂਕਿ ਗੱਲ ਚੰਗੀ ਤਰ੍ਹਾਂ ਸਮਝਾਉਣੀ ਪੈਂਦੀ ਹੈ ਜੀ। ਸੋ ਇੱਥੇ ਮਾਫੀ ਚਾਹੁੰਦੇ ਆ। ਸੋ ਬਾਕੀ ਦੁਬਾਰਾ ਤੋਂ ਤੁਸੀਂ ਆਪਣਾ ਨਾਮ ਲਿਖ ਕੇ ਮੈਸੇਜ ਜ਼ਰੂਰ ਕਰੋ ਤੇ ਅਸੀਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦੇਵਾਂਗੇ ਜੀ। ਸੋ ਹੁਣ ਆਪਾਂ ਇੱਥੇ ਇੱਕ ਕਮੈਂਟ ਦੱਸਾਂਗੇ ਜੀ ਹੋਰ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਘਰ ਵਿੱਚ ਜੋਤ ਲਗਾਉਣੀ ਚਾਹੀਦੀ ਹੈ ਕਿਸੇ ਗੁਰੂ ਪੀਰ ਦੀ, ਕਿਉਂਕਿ ਕਿਸੇ ਨੇ ਦੱਸਿਆ ਹੈ ਕਿ ਜੇਕਰ ਜੋਤ ਲਗਾਉਣੀ ਸ਼ੁਰੂ ਕਰ ਦਿੱਤੀ ਤੇ ਗੱਦੀ ਵੀ ਲਗਾਉਣੀ ਪੈ ਸਕਦੀ ਹੈ। ਸੋ ਦੇਖੋ ਜੀ, ਗੱਦੀ ਉਹਨਾਂ ਘਰਾਂ ਵਿੱਚ ਲੱਗਦੀ ਆ ਜਿਨ੍ਹਾਂ ਘਰਾਂ ਦੇ ਵਿੱਚ ਜੱਦੀ ਦਰਬਾਰ ਬਣੇ ਹੋਏ ਆ। ਜਦੋਂ ਤੋਂ ਜਾਣੀ ਕਿ ਹੁਣ ਜਿਵੇਂ ਆਪਣੇ ਬੱਚੇ ਲਾ ਲਓ, ਉਹਨਾਂ ਨੂੰ ਪਤਾ ਹੈ ਕਿ ਸਾਡੇ ਮਾਪੇ ਸੇਵਾ ਇਸ ਫੱਕਰ ਦੀ ਕਰ ਰਹੇ ਆ, ਘਰ ਵਿੱਚ ਜੋਤ ਲਗਾਈ ਹੈ, ਚਿਰਾਗ ਜਗਦਾ ਹੈ। ਅਤੇ ਉਹ ਫਿਰ ਇੱਦਾਂ ਹੀ ਜਦੋਂ ਪੀੜ੍ਹੀਆਂ ਅਗਾਂਹ ਦੀ ਅਗਾਂਹ ਆਉਣਗੀਆਂ, ਉਹਨਾਂ ਉਹ ਕਹਿਣਗੇ ਕਿ ਸਾਡੇ ਬਜ਼ੁਰਗਾਂ ਨੇ ਆਹ ਫੱਕਰ ਪੀਰ ਨੂੰ ਮੰਨਿਆ ਹੈ। ਸੋ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਤੁਹਾਡੇ ਪਹਿਲਾਂ ਤੋਂ ਘਰ ਵਿੱਚ ਦਰਬਾਰ ਹੈ, ਜੋਤ ਜਗ ਰਹੀ ਆ ਜਾਂ ਕੋਈ ਚਿਰਾਗ ਰੋਸ਼ਨ ਹੈ, ਤਾਂ ਬਜ਼ੁਰਗ ਮੰਨਦੇ ਗਏ ਆ, ਦਾਦੇ ਪੜਦਾਦੇ, ਤਾਂ ਉਹਨਾਂ ਘਰਾਂ ਦੇ ਵਿੱਚ ਗੱਦੀ ਲੱਗਦੀ ਹੈ। ਵਰਨਾ ਜੇਕਰ ਕਹੀਏ ਕਿ ਅੱਜ ਅਸੀਂ ਸੇਵਾ ਸ਼ੁਰੂ ਕੀਤੀ ਅਤੇ ਅੱਜ ਅਸੀਂ ਬਜ਼ੁਰਗ ਦੀ ਗੱਦੀ ਜਾਂ ਗੱਦੀ ਨਿਕਲਦੀ ਆ, ਗੱਦੀ ਜੋ ਸ਼ਬਦ ਹੈ ਬਹੁਤ ਵੱਡੀ ਮਾਨਤਾ ਆ। ਗੱਦੀ ਦੇ ਜਿਵੇਂ ਹੁਣ ਗੱਦੀ ਬਜ਼ੁਰਗਾਂ ਦੀ ਚੱਲਦੀ ਆ ਰਹੀ ਆ, ਸੇਵਾ ਪੁਰਾਣੀ ਹੈ, ਬਹੁਤ ਪੁਰਾਣਾ ਦਰਬਾਰ ਹੈ, ਘਰ ਵਿੱਚ ਚਿਰਾਗ ਰੋਸ਼ਨ ਹੋ ਰਹੇ ਆ, ਸੇਵਾ ਕਰ ਰਹੇ ਹੋ ਦਰਬਾਰ ਦੀ, ਸੋ ਉੱਥੇ ਫਿਰ ਗੱਦੀ ਚੱਲਦੀ ਆ, ਕਿਉਂਕਿ ਫਿਰ ਬਜ਼ੁਰਗਾਂ ਨੇ ਗਾਂਹ ਤੋਂ ਗਾਂਹ ਪੀੜ੍ਹੀ ਦੇ ਵਿੱਚੋਂ ਕੋਈ ਨਾ ਕੋਈ ਬੱਚਾ, ਕੋਈ ਨਾ ਕੋਈ ਇੱਕ ਮੈਂਬਰ ਘਰ ਦਾ ਲੈਣਾ ਹੀ ਲੈਣਾ ਸੇਵਾ ਲਈ। ਉਹਨੂੰ ਰੱਬ ਵੱਲੋਂ ਹੀ ਲਾਈਟ ਹੋਵੇਗੀ, ਮਾਲਕ ਵੱਲੋਂ। ਮੂੰਹ 'ਚੋਂ ਜੋ ਸ਼ਬਦ ਉਹ ਬੱਚਾ ਕਹੇਗਾ ਸੱਚ ਹੋਣਗੇ। ਜਿੱਦਾਂ ਜਿੱਦਾਂ ਉਮਰ ਬੀਤਦੀ ਜਾਏਗੀ, ਕਹਾਣੀ ਬਦਲਦੀ ਜਾਣੀ ਆ ਅਤੇ ਸਾਰਿਆਂ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਇਹ ਬੱਚੇ ਦੀ ਕੁਛ ਅਲੱਗ ਹੀ ਪਹਿਚਾਣ ਆ ਅਤੇ ਕੁਝ ਸੇਵਾ ਵੱਲ ਜ਼ਿਆਦਾ ਧਿਆਨ ਆ, ਵਿਸ਼ਵਾਸ ਆ। ਤਾਂ ਫਿਰ ਉਹ ਗੱਦੀ ਦੇ ਉੱਤੇ ਉਹ ਬੱਚੇ ਨੂੰ ਜਿਹਨੂੰ ਚੁਣਨਾ ਚਾਹੁੰਦੇ, ਉਹੋ ਜਿਹਾ ਹੀ ਪਰਿਵਾਰ ਦੇ ਵਿੱਚ ਇੱਕ ਜਣਾ ਆਉਂਦਾ ਹੈ। ਮਾਲਕ ਦੀ ਕਿਰਪਾ ਹੁੰਦੀ ਹੈ, ਕਿਉਂਕਿ ਬਜ਼ੁਰਗਾਂ ਨੇ ਫਿਰ ਇੱਕ ਸੇਵਾ ਲਈ ਚੁਣਨਾ ਹੀ ਚੁਣਨਾ ਪੀਰਾਂ ਫਕੀਰਾਂ ਨੇ। ਉੱਥੇ ਫਿਰ ਗੱਦੀ ਚੱਲ ਜਾਂਦੀ ਹੈ ਕਿ ਪੀੜ੍ਹੀ ਦੀ ਪੀੜ੍ਹੀ ਇੱਕ ਜਣਾ ਸੇਵਾ ਲਈ ਚੁਣਨਾ ਹੀ ਆ। ਉਹਨੂੰ ਇਹ ਨਹੀਂ ਹੁੰਦਾ ਕਿ ਇਹਨੇ ਕੰਮ ਕਾਰ ਕਰਨਾ ਕੋਈ, ਫਿਰ ਉਹ ਕੰਮ ਵਿੱਚ ਨਹੀਂ ਉਸ ਰੂਹ ਨੂੰ ਪੈਣ ਦਿੰਦੇ, ਫਿਰ ਸਿਰਫ ਸੇਵਾ ਵਿੱਚ ਹੀ ਚੁਣ ਲੈਂਦੇ ਕਿ ਇਹ ਸਾਡੀ ਸੇਵਾ ਹੀ ਕਰੇ ਅਤੇ ਬਾਕੀ ਪਰਿਵਾਰ ਜੋ ਭਾਈ ਭਰਾ ਆ ਉਹ ਕਰ ਸਕਦੇ, ਉਹਨਾਂ ਵਿੱਚ ਬਰਕਤ ਉਹਨਾਂ ਨੂੰ ਮਿਲੇਗੀ, ਸੇਵਾ ਉਹ ਇਨਸਾਨ ਕਰੇਗਾ। ਜਿਵੇਂ ਲਾ ਲਓ ਕਿ ਅੱਜ ਦੋ ਤਿੰਨ ਚਾਰ ਭਰਾ ਆ, ਉਹਨਾਂ 'ਚੋਂ ਇੱਕ ਸੇਵਾ ਕਰਨ ਲੱਗ ਪਿਆ, ਪਰ ਉਹਦਾ ਕੋਈ ਕੰਮ ਵੱਲ, ਫਿਊਚਰ ਵੱਲ ਧਿਆਨ ਨਹੀਂ, ਸਿਰਫ ਸੇਵਾ ਵੱਲ ਆ। ਉਹ ਜੋ ਸੇਵਾ ਕਰ ਰਿਹਾ ਆ, ਕਦੇ ਵੀ ਕੋਈ ਰੂਹ ਇਹ ਨਾ ਸੋਚੇ ਕਿ ਉਹ ਇਨਸਾਨ ਸੇਵਾ ਹੀ ਕਰਦਾ ਆ ਸਾਡਾ ਬੰਦਾ, ਪਰ ਉਹ ਕੰਮ ਨਹੀਂ ਕਰਦਾ, ਕੋਈ ਵਿਹਲੜ ਵਾ ਜਾਂ ਕਿੱਦਾਂ। ਸੋ ਇਹ ਗੱਲ ਕਦੇ ਨਾ ਕਿਹੋ, ਕਿਉਂਕਿ ਉਹਦਾ ਦਿੱਤਾ ਤੁਸੀਂ ਖਾਂਦੇ ਹੋ, ਕਿਉਂਕਿ ਉਹਦੀ ਸੇਵਾ ਹੋ ਰਹੀ ਆ। ਜਿਹਦੇ ਨਾਲ ਵੀ ਰਹੇਗਾ ਉਸ ਇਨਸਾਨ ਦੀ ਤਰੱਕੀ ਹੋਵੇਗੀ, ਜਿਹੜਾ ਸੇਵਾ ਵਾਲਾ ਬੰਦਾ ਜਿਸ ਦੇ ਨਾਲ ਵੀ ਰਹੇਗਾ। ਇਹ ਗੱਲ ਇੱਕ ਪਰਖ ਕੇ ਦੇਖਣੀ, ਕਿਉਂਕਿ ਉਹਦੀਆਂ ਦੁਆਵਾਂ, ਉਹਦੀਆਂ ਅਰਦਾਸਾਂ, ਜਿਹਦੇ ਨਾਲ ਉਹ ਰੋਟੀ ਖਾਂਦਾ ਹੈ, ਸੋ ਉਹ ਫਿਰ ਉਹਨਾਂ ਰੂਹਾਂ ਮਗਰ ਕੰਮ ਕਰਦੀਆਂ ਆ, ਕੀਤੀਆਂ ਹੋਈਆਂ ਅਰਦਾਸਾਂ। ਸੋ ਜਿਹੜੇ ਉਹ ਸੇਵਾ ਕਰਨ ਵਾਲੇ ਨੂੰ ਸੰਭਾਲ ਰਹੇ ਆ, ਉਹਨੂੰ ਰੋਟੀ ਪਾਣੀ ਦਿੰਦੇ ਆ, ਜਾਣੀ ਕਿ ਜਿਹੜਾ ਉਹਦਾ ਧਿਆਨ ਰੱਖਣ ਵਾਲੇ ਆ। ਸੋ ਉਹ ਕਦੇ ਵੀ ਮਨ ਵਿੱਚ ਹੰਕਾਰ ਨਾ ਇਨਸਾਨ ਲੈ ਕੇ ਆਵੇ ਕਿ ਇਹ ਸੇਵਾ ਹੀ ਕਰਦਾ ਆ, ਮੈਂ ਮਿਹਨਤ ਕਰਦਾ ਆ। ਸੋ ਜੋ ਪੈਸਾ ਕਮਾਉਣਾ, ਮਿਹਨਤ ਕਰਨੀ, ਉਹ ਫਿਰ ਵੀ ਸੌਖੀ ਹੈ, ਕਹਿ ਤਾਂ ਦਿੰਦੇ ਆ, ਪਰ ਔਖਾ ਨਹੀਂ ਪੈਸਾ ਕਮਾਉਣਾ, ਸੌਖਾ ਨਹੀਂ, ਸੌਰੀ, ਔਖਾ ਬਹੁਤ ਆ ਹੈ ਔਖਾ ਪੈਸਾ ਕਮਾਉਣਾ, ਪਰ ਉਸ ਤੋਂ ਜ਼ਿਆਦਾ ਔਖਾ ਹੈ ਨਾਮ ਦਾ ਪੈਸਾ, ਨਾਮ ਦੀ ਕਮਾਈ। ਨਾਮ ਦੀ ਕਮਾਈ, ਜੇਕਰ ਤੁਸੀਂ ਇੱਥੇ ਬਿਮਾਰ ਵੀ ਹੋ ਜਾਂਦੇ ਹੋ, ਚਾਹੇ ਜਿੰਨੀ ਮਰਜ਼ੀ ਸਰੀਰ ਨੂੰ ਤਕਲੀਫ ਹੋਵੇ, ਤੁਹਾਨੂੰ ਪਤਾ ਹੈ ਕਿ ਸਾਨੂੰ ਇਹ ਕੰਮ ਕਰਨਾ ਪੈਣਾ, ਵਰਨਾ ਨੌਕਰੀ ਹੱਥੋਂ ਚਲੀ ਜਾਣੀ। ਅਤੇ ਹੁਣ ਚਾਹੇ ਤੁਸੀਂ ਸੇਵਾ ਵੱਲ ਨੂੰ ਜੇ ਧਿਆਨ ਲਾਉਂਗੇ, ਦੇਖੋ ਕਿ ਚਾਹੇ ਤੁਸੀਂ ਵਿਹਲੇ ਹੀ ਕਿਉਂ ਨਾ ਹੋਵੋ, ਕੰਮ ਕਾਰ ਵੀ ਨਹੀਂ, ਫਰੀ ਹੋ, ਤੁਸੀਂ ਕਹੋਗੇ ਕਿ ਦੋ ਮਿੰਟ ਦਾ ਸਮਾਂ ਬੈਠ ਲਈਏ, ਉਹ ਵੀ ਤੁਹਾਡੇ ਲਈ ਮੁਸ਼ਕਿਲ ਹੈ, ਕਿਉਂਕਿ ਨਾਮ ਦੀ ਕਮਾਈ ਸਭ ਤੋਂ ਔਖੀ ਹੈ। ਪੈਸਾ ਕਮਾਉਣਾ ਫਿਰ ਸੌਖਾ ਹੈ, ਪਰ ਨਾਮ ਦੀ ਕਮਾਈ ਇੰਨੀ ਔਖੀ ਹੈ ਕਿ ਦੋ ਮਿੰਟ ਵੀ ਇਨਸਾਨ ਕੁਛ ਨਹੀਂ ਹੁੰਦੇ, ਦੋ ਮਿੰਟ ਦੋ ਮਿੰਟ ਵੀ ਕੱਢਣ ਲੱਗਾ ਬਹੁਤ ਸੋਚਦਾ ਹੈ, ਸੋਚ ਸੋਚ ਕੇ ਸਮਾਂ ਲੰਘਾ ਲੈਂਦਾ, ਉਹ ਦੋ ਮਿੰਟ ਵੀ ਨਹੀਂ ਕੱਢ ਪਾਉਂਦਾ। ਸੋ ਉਹ ਜੋ ਨਾਮ ਦੀ ਕਮਾਈ ਇੰਨੀ ਔਖੀ ਹੋ ਕੇ ਕਮਾਈ ਹੈ, ਉਹ ਕਮਾਈ ਤੁਹਾਡੇ ਮਗਰ ਲੱਗ ਰਹੀ ਹੈ, ਤੁਹਾਨੂੰ ਹਿੰਮਤ ਮਿਲ ਰਹੀ ਆ, ਤੁਹਾਡੇ ਮਗਰ ਉਹ ਕਮਾਈ ਕੰਮ ਕਰ ਰਹੀ ਹੈ, ਤਾਂ ਤੁਸੀਂ ਤਰੱਕੀ ਕਰ ਰਹੇ ਹੋ। ਸੋ ਇਹ ਹੋ ਜਾਂਦੀ ਹੈ ਸੇਵਾ ਜੋ ਪੀਰਾਂ ਫਕੀਰਾਂ ਦੀ, ਬਜ਼ੁਰਗਾਂ ਦੀ ਕੀਤੀ ਹੁੰਦੀ ਹੈ। ਇਸ ਤਰ੍ਹਾਂ ਬਜ਼ੁਰਗ ਦੀ ਗੱਦੀ ਚੱਲਦੀ ਹੈ, ਕਿਉਂਕਿ ਪੀੜ੍ਹੀ ਤੋਂ ਪੀੜ੍ਹੀ ਇੱਕ ਜਣਾ ਸੇਵਾ ਲਈ ਚੁਣਨਾ ਹੈ। ਜਿਵੇਂ ਆਪਾਂ ਦੱਸਿਆ ਕਿ ਇੰਨੇ ਭਰਾ ਤੋਂ ਉਹਨਾਂ ਚੋਂ ਇੱਕ ਜਣੇ ਨੂੰ ਸੇਵਾ ਲਈ ਚੁਣ ਲਿਆ ਬਜ਼ੁਰਗਾਂ ਨੇ, ਦਾਦਿਆਂ ਪੜਦਾਦਿਆਂ ਨੇ ਸੇਵਾ ਕੀਤੀ ਹੋਈ ਹੈ, ਗੱਦੀ ਚੱਲ ਰਹੀ ਹੈ। ਗੱਦੀ 'ਤੇ ਇੱਕ ਜਣਾ ਉਹਨੇ ਚੁਣਨਾ ਹੀ ਜਿਹੜਾ ਗੱਦੀ 'ਤੇ ਬੈਠੇਗਾ, ਉਹਨੂੰ ਫਿਰ ਸਾਰਿਆਂ ਲਈ ਸੁੱਖ ਮੰਗਣੀ ਪਵੇਗੀ, ਹਰ ਇੱਕ ਲਈ ਅਰਦਾਸ ਘਰ ਦੇ ਮੈਂਬਰ ਲਈ ਕਰਨੀ ਪਵੇਗੀ ਅਤੇ ਉਹ ਅਰਦਾਸਾਂ ਤੁਹਾਡੇ ਮਗਰ ਕੰਮ ਕਰਨਗੀਆਂ, ਫਿਰ ਗੱਦੀ ਨਿਕਲਦੀ। ਜੇਕਰ ਕਹੀਏ ਕਿ ਅੱਜ ਸੇਵਾ ਸ਼ੁਰੂ ਕੀਤੀ, ਅੱਜ ਆਪਾਂ ਗੱਦੀ ਲਗਾਈਏ, ਇਸ ਤਰ੍ਹਾਂ ਨਹੀਂ ਹੁੰਦੀ। ਗੱਦੀ ਉੱਥੇ ਨਿਕਲਦੀ ਜਿੱਥੇ ਬਜ਼ੁਰਗ ਸੇਵਾ ਕਰ ਗਏ ਹੈ। ਸੋ ਹੁਣ ਆਪਾਂ ਇੱਥੇ ਜੀ ਜੋ ਮੇਨ ਗੱਲਾਂ ਇੱਕ ਦੋ ਹੈ ਉਹ ਦੱਸ ਦਈਏ, ਵੀਡੀਓ ਕਾਫੀ ਲੰਬੀ ਹੋ ਗਈ ਹੈ। ਸੋ ਕਰਨਾ ਕੀ ਹੈ ਕਿ ਕੱਲ੍ਹ ਵੀਰਵਾਰ ਦੇ ਦਿਨ ਸੇਵਾ ਕਰਨੀ ਹੈ। ਪਹਿਲਾਂ ਸਵੇਰੇ ਟਾਈਮ ਨਾਲ ਉੱਠੋ, ਉੱਠ ਕੇ ਦਰਬਾਰ ਨੂੰ ਇਸ਼ਨਾਨ ਕਰਾਓ, ਚਿਰਾਗਾਂ ਨੂੰ ਕੱਚੀ ਲੱਸੀ ਦੇ ਨਾਲ ਸਾਫ਼ ਕਰੋ, ਫਿਰ ਚਿਰਾਗ ਰੌਸ਼ਨ ਕਰੋ। ਚਿਰਾਗ ਰੌਸ਼ਨ ਕਰਕੇ ਅਰਦਾਸ ਬੇਨਤੀ ਕਰੋ, ਬੰਦਗੀ ਕਰੋ, ਜੋ ਸ਼ਬਦ ਹੈ ਉਹਨੂੰ ਸਿਮਰੋ। ਅੱਧਾ ਘੰਟਾ, ਇੱਕ ਘੰਟਾ, ਜਿੰਨਾ ਸਮਾਂ ਤੁਸੀਂ ਬੈਠ ਸਕਦੇ ਹੋ, ਬੈਠ ਕੇ ਹਾਜ਼ਰ ਨਾਜ਼ਰ ਸਮਝ ਕੇ ਅਰਦਾਸ ਦਿਲੋਂ ਕਰੋ। ਜੋ ਵੀ ਮਨ ਦੀ ਪਰੇਸ਼ਾਨੀ ਹੈ ਉਹਨਾਂ ਮੂਹਰੇ ਰੱਖੋ। ਅਤੇ ਸ਼ਾਮ ਦੇ ਵੇਲੇ ਜਦੋਂ ਪ੍ਰਸ਼ਾਦ ਦਾ ਭੋਗ ਲਗਾਉਣਾ ਹੈ, ਉੱਥੇ ਕੀ ਕਰਨਾ ਆ?
ਥੋੜ੍ਹਾ ਜਿਹਾ ਜਦੋਂ ਤੁਸੀਂ ਭੋਗ ਲਗਾਉਣਾ ਹੈ, ਪ੍ਰਸ਼ਾਦ ਤਿਆਰ ਕਰਨਾ ਹੈ, ਉਹ ਇਸ ਤਰ੍ਹਾਂ ਕਰਨਾ ਕਿ ਨਿਆਜ਼ ਤਾਂ ਹਰ ਕੋਈ ਬਣਾਉਂਦਾ ਹੈ, ਨਿਆਜ਼ ਦਾ ਭੋਗ ਤਾਂ ਲਗਾਉਣਾ ਹੀ ਲਗਾਉਣਾ ਹੈ। ਸੋ ਨਾਲ ਦੀ ਨਾਲ ਚੂਰੀ ਜ਼ਰੂਰ ਬਣਾਉਣੀ ਆ। ਉਹ ਤੁਹਾਡੀ ਇੱਛਾ ਹੈ ਕਿ ਤੁਸੀਂ ਕਿੰਨੀਆਂ ਰੋਟੀਆਂ ਜਾਣੀ ਕਿੰਨੇ ਫੁਲਕੇ ਬਣਾ ਕੇ ਚੂਰੀ ਬਣਾਉਣਾ ਚਾਹੁੰਦੇ ਆ। ਦੋ ਫੁਲਕਿਆਂ ਦੀ ਵੀ ਚੂਰੀ ਬਣ ਜਾਂਦੀ ਆ ਅਤੇ ਪੰਜਾਂ ਫੁਲਕਿਆਂ ਦੀ ਵੀ ਬਣ ਜਾਂਦੀ ਆ। ਛੋਟੇ ਛੋਟੇ ਫੁਲਕੇ ਲਾ ਲਓ ਪੰਜ, ਉਹਨਾਂ ਨੂੰ ਦੇਸੀ ਘਿਓ ਦੇ ਵਿੱਚ ਚੂਰ ਕੇ ਚੰਗੀ ਤਰ੍ਹਾਂ ਦੇ ਨਾਲ ਖੰਡ ਪਾ ਕੇ ਚੂਰੀ ਤਿਆਰ ਕਰ ਲਓ ਅਤੇ ਨਾਲ ਨਿਆਜ਼ ਤਿਆਰ ਕਰ ਲਓ। ਇਹ ਭੋਗ ਲਗਾਇਆ ਕਰੋ। ਜੇਕਰ ਲੱਖ ਦਾਤਾ ਪੀਰ ਦੀ ਸੇਵਾ ਕਰਦੇ ਹੋ ਤੇ ਸੇਵਾ ਪ੍ਰਸ਼ਾਦ ਬਹੁਤ ਪਸੰਦ ਕਰਦੇ ਆ, ਕਬੂਲ ਹੁੰਦਾ, ਕਿਉਂਕਿ ਇਕੱਲੀ ਨਿਆਜ਼ ਦਾ ਬਹੁਤ ਥਾਈਂ ਦੇਖਿਆ ਕਿ ਭੋਗ ਲਗਾਇਆ ਜਾਂਦਾ, ਪਰ ਨਾਲ ਚੂਰਮਾ ਜ਼ਰੂਰ ਤਿਆਰ ਕਰਿਆ ਕਰੋ, ਕਿਉਂਕਿ ਲੱਖ ਦਾਤਾ ਪੀਰ ਘੋਲੂ ਹੈ।
ਸੋ ਆਪਾਂ ਇੱਕ ਦੋ ਵਾਰ ਇੱਕ ਕਲਮਾ ਵੀ ਦੱਸਿਆ ਹੈ ਕਿ ਲੱਖ ਦਾਤਾ ਸਖੀ ਸੁਲਤਾਨ, ਖਾੜੇ ਕਾ ਪਹਿਲਵਾਨ, ਲੱਥਾ ਜਵਾਨ, ਤੇਰੀ ਜੰਝ ਟੁਕੀ ਮੁਲਤਾਨ, ਤੈਨੂੰ ਪੂਜੇ ਕੁੱਲ ਜਹਾਨ, ਤੇਰੇ ਘਰ ਘਰ ਬਣੇ ਮੁਕਾਮ, ਬਾਬਾ ਤੇਰੀ ਸਦਾ ਹੀ ਜੈ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੈ ਜੀ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ, ਨਿਆਜ਼ ਚੂਰੀ ਦਾ ਭੋਗ ਕੱਲ੍ਹ ਜ਼ਰੂਰ ਲਗਾਓ ਜੀ। ਅਰਦਾਸਾਂ ਸੱਚੇ ਦਿਲ ਨਾਲ ਕਰੋ। ਸੇਵਾ ਜਦੋਂ ਵੀ ਕਰਨੀ ਆ, ਪਹਿਲਾਂ ਘਰ ਦੇ ਕੰਮ ਨਿਬੇੜ ਲਓ ਜੇਕਰ ਜ਼ਰੂਰੀ ਹੈ। ਇਹ ਨਾ ਹੋਵੇ ਕਿ ਸੇਵਾ ਕਰੋ ਤਾਂ ਧਿਆਨ ਕੰਮਾਂ ਵਿੱਚ ਹੋਵੇ। ਫ੍ਰੀ ਹੋ ਕੇ ਸੇਵਾ ਕਰਿਆ ਕਰੋ ਤਾਂ ਫਿਰ ਉਹ ਕੋਈ ਨਾ ਕੋਈ ਮਾਲਕ ਇਸ਼ਾਰਾ ਦਿੰਦਾ ਹੈ। ਜਦੋਂ ਫ੍ਰੀ ਹੋ ਕੇ ਮਨ ਲਗਾ ਕੇ ਸੇਵਾ ਕਰਦੇ ਹੋ ਤਾਂ ਫਿਰ ਹੀ ਸੇਵਾ ਦਾ ਫਲ ਜਲਦੀ ਤੋਂ ਜਲਦੀ ਮਿਲ ਸਕਦਾ ਹੈ ਜੀ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।